ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਟਾਰੀ, ਇਹ ਪਿੰਡ ਡੇਹਲੋਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ, ਨੇੜੇ ਮੰਡੀ ਅਹਿਮਦਗੜ੍ਹ, ਇਹ ਤੋਂ ਇਲਾਵਾ ਗੁਰਦੁਆਰਾ ਰਾੜਾ ਸਾਹਿਬ ਇਹਦੇ ਨੇੜੇ ਹੈ। ਪੰਜ ਕਿਲੋਮੀਟਰ ਦੋਸਤੋ ਰਾੜਾ ਸਾਹਿਬ ਤੋਂ ਇਹ ਪਿੰਡ ਸਾਈਡ ਤੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਪੁਰਾਣੇ ਬਰੀਡਰ ਵੀਰ ਕੋਲੋਂ ਵੀਡੀਓ ਬਣ ਰਹੀ ਹੈ। ਪੁਰਾਣੇ ਇਸ ਕਰਕੇ ਵੀ ਇਹਨਾਂ ਦੀ ਮੱਝ ਜਦੋਂ ਮੇਲੇ ਲੱਗਣੇ ਸ਼ੁਰੂ ਹੋਏ ਆ ਉਦੋਂ ਤੋਂ ਜਿੱਤਣਾ ਉਸ ਮੱਝ ਨੇ ਸ਼ੁਰੂ ਕੀਤਾ ਤੇ ਕਈ ਇਨਾਮ ਉਸ ਮੱਝ ਨੇ ਜਿੱਤੇ, ਜਿਹਦੇ ਬਾਰੇ ਜ਼ਿਆਦਾ ਜਾਣਕਾਰੀ ਆਪਾਂ ਨੂੰ ਬਾਈ ਜੀ ਹੋਰੀ ਦੇਣਗੇ। ਪਰ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਵੀ ਇੱਕ ਉਸ ਮੱਝ ਦੀ ਝੋਟੀ ਤੁਹਾਨੂੰ ਦਿਖਾਉਣੀ ਹੈ। ਉਦੋਂ ਬਾਅਦ ਚ ਮੇਲਿਆਂ ਤੇ ਗਏ ਜਾਂ ਨਹੀਂ ਗਏ, ਗੱਲਾਂ ਬਾਤਾਂ ਆਪਾਂ ਵੀਡੀਓ 'ਚ ਹੀ ਕਰ ਲਾਂਗੇ, ਪਰ ਝੋਟੀ ਕਹਿੰਦੀ ਆ ਵੀ ਜੇ ਚੰਗੀ ਸਾਂਭ ਸੰਭਾਲ ਕਰ ਲਓਗੇ ਤਾਂ ਬੇਸ਼ੱਕ ਮੇਲਿਆਂ 'ਚ ਲੈ ਜਾਓ, ਕਿਉਂਕਿ ਸਿੰਗਾਂ ਵੱਲੋਂ ਵੀ ਸੋਹਣੀ ਹੈ, ਕੱਦ ਕਾਠ ਚੰਗਾ ਤੇ ਹਵਾਨਾ ਸੋਹਣਾ ਹੈ। ਬਾਕੀ ਜਿਹੜਾ ਦੁੱਧ ਦਾ ਇਹਦਾ ਰਿਕਾਰਡ ਹੈ ਉਹ ਵੀ ਬੜਾ ਚੰਗਾ ਹੈ। ਸੋ ਆਓ ਡਿਟੇਲ ਪੁੱਛੀਏ, ਬਾਅਦ ਚ ਤੋਰਾਂਗੇ। ਪਸ਼ੂ ਸਾਰੇ ਹੀ ਚੰਗੇ ਆ ਦੋਸਤੋ, ਪਰ ਮੇਨ ਹੁਣ ਇਸ ਟਾਈਮ ਜਿਹੜਾ ਜ਼ਿਆਦਾ ਧਿਆਨ ਖੇਤੀਬਾੜੀ ਵੱਲ ਹੋਣ ਕਰਕੇ ਇਹਨਾਂ ਦੀ ਸਾਂਭ ਸੰਭਾਲ ਪਹਿਲਾਂ ਨਾਲੋਂ ਲੱਗਦਾ ਵੀ ਜਿਵੇਂ ਕੁਝ ਫਰਕ ਪਿਆ ਹੁੰਦਾ, ਕਿਉਂਕਿ ਇੱਥੇ ਪਸ਼ੂ ਇਹ ਬੱਧੇ ਵੇ ਆ ਤੇ ਉਦੋਂ ਬਾਅਦ ਚ ਕਿੰਨਾ ਕੁ ਇਹ ਮੇਲਿਆਂ ਤੇ ਗਏ ਜਾਂ ਉਹ ਜਾਣਕਾਰੀ ਆਪਾਂ ਬਾਈ ਜੀ ਹੋਰਾਂ ਤੋਂ ਲੈ ਲਾਂਗੇ। ਸੋ ਆਓ ਮਿਲਦੇ ਆਂ ਤੇ ਕਰਦੇ ਆਂ ਗੱਲਾਂ ਬਾਤਾਂ ਇਸ ਝੋਟੀ ਬਾਰੇ ਤੇ ਹੋਰ ਪਸ਼ੂ ਜਿਹੜੇ ਇਹਨਾਂ ਕੋਲ ਚੰਗੇ ਰਹੇ ਉਹਨਾਂ ਦੀ ਡਿਟੇਲ ਲਵਾਂਗੇ। ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਸਰਦਾਰ ਲਖਵੀਰ ਸਿੰਘ ਬਟਾਰੀ।
ਠੀਕ ਹੈ।
ਹਾਂਜੀ।
ਅੰਕਲ ਜੀ, ਮੇਲਿਆਂ ਬਾਰੇ ਗੱਲ ਹੋਈ ਸੀ ਜਦੋਂ ਆਪਾਂ ਅੱਜ ਹੁਣ ਮਿਲੇ ਆ, ਕਿਹੜੇ ਸੰਨ ਦੇ ਵਿੱਚ ਮੇਲਿਆਂ ਦੇ ਵਿੱਚ ਜਾਣਾ ਸ਼ੁਰੂ ਕਰਤਾ ਸੀ?
ਹਾਂਜੀ। ਸੰਨ ਛੇ ਦੇ ਵਿੱਚ ਜਦੋਂ ਮੁਕਤਸਰ ਸਾਹਿਬ ਲੱਗਿਆ ਮੇਲਾ ਪਹਿਲਾ, ਤੇ ਉਸ ਤੋਂ ਬਾਅਦ ਬੱਦੋਵਾਲ ਵੀ ਲੱਗਿਆ, ਉਸ ਦੇ ਵਿੱਚ ਵੀ ਅਸੀਂ ਪ੍ਰਾਈਜ਼ ਲਿਆ ਆਪਣਾ।
ਠੀਕ ਹੈ, ਹੂੰ, ਠੀਕ ਹੈ।
ਹਾਂਜੀ, ਬੱਦੋਵਾਲ ਵੀ ਤੇ ਮੁਕਤਸਰ ਵੀ।
ਅੱਛਾ, ਉਹ ਸ਼ੁਰੂਆਤ ਸੀਗੀ ਆਪਣੀ ਮੁਕਤਸਰ ਵਾਲੇ ਮੇਲਿਆਂ 'ਚ।
ਹਾਂਜੀ ਹਾਂਜੀ, ਮੁਕਤਸਰ।
ਅੱਛਾ, ਉਹ ਉਦੋਂ ਹਿੱਸਾ ਲੈਂਦੇ ਸੀ ਨਸਲ ਮੁਕਾਬਲੇ 'ਚ ਜਾਂ ਦੁੱਧ ਚਵਾਈ 'ਚ?
ਦੁੱਧ ਚੁਆਈ ਮੁਕਾਬਲੇ 'ਚ।
ਦੁੱਧ ਚਵਾਈ 'ਚ।
ਹਾਂਜੀ
ਜਿਹੜੀ ਅੱਜ ਝੋਟੀ ਵੇਚ ਰਹੇ ਹੋ, ਇਹਦੀ ਮਾਂ ਸੀ ਉਹ ਮੱਝ ਮੇਰੇ ਖਿਆਲ 'ਚ।
ਹਾਂਜੀ, ਹਾਂਜੀ।
ਕਿੰਨਾ ਦੁੱਧ ਉਹਦਾ ਵੱਧ ਤੋਂ ਵੱਧ, ਕਿਹੜੇ ਮੇਲੇ ਤੇ ਵੱਧ ਤੋਂ ਵੱਧ ਦੁੱਧ ਚਵਾਇਆ?
ਉਹਦਾ ਜੀ ਆਪਣਾ ਪੀਡੀਐਫ ਤੇ ਚੌਵੀ ਕਿਲੋ ਛੇ ਸੌ ਗ੍ਰਾਮ ਦੁੱਧ ਕੱਢਿਆ ਉਹਨੇ।
ਪਹਿਲੇ ਨੰਬਰ ਤੇ ਆਈ ਹੋਊ ਫਿਰ ਚੌਵੀ ਛੇ ਸੌ ਨਾਲ ਤੋਂ।
ਹਾਂਜੀ, ਫਸਟ ਫਸਟ ਸੀਗੀ ਜੀ, ਨਸਲ ਦੇ ਵਿੱਚ ਦੂਸਰਾ ਸੀਗਾ ਜੀ ਉਹਦਾ, ਉਸ ਦੇ ਵਿੱਚ ਨਸਲ।
ਨਸਲ ਮੁਕਾਬਲਾ ਉਸੇ ਦਿਨ ਹੀ ਲੜਿਆ ਫਿਰ ਨਸਲ, ਫਿਰ ਉਹ ਤਾਂ ਸਵੇਰ ਮਿਲਕਿੰਗ ਹੋਈ ਹੋਣੀ ਹੈ ਤੇ ਉਹਦਾ ਅਸਰ ਪੈ ਗਿਆ ਹੋਣਾ।
ਹਾਂਜੀ, ਉਸੇ ਦਿਨ ਹੀ। ਬਿਲਕੁਲ। ਹਾਂਜੀ, ਬਿਲਕੁਲ।
ਠੀਕ ਹੈ।
ਹਾਂਜੀ।
ਕਿੰਨੇ ਕੁ ਇਨਾਮ ਉਸ ਮੱਝ ਨੇ ਜਿੱਤੇ?
ਉਸਨੇ ਇਨਾਮ ਤਾਂ ਜੀ ਸਾਡੇ ਕੋਲੇ ਅਣਗਿਣਤੀ ਜਿੱਤ ਕੇ ਦਿੱਤੇ। ਹਰ ਇੱਕ ਮੇਲੇ ਤੇ ਜਾਂਦੇ ਰਹੇ ਆ ਤੇ ਕੰਪੀਟੀਸ਼ਨ ਪੂਰਾ ਐਨ ਜਦੋਜਹਿਦ ਲੜਦੀ ਸੀਗੀ ਪੂਰਾ।
ਅੱਛਾ, ਤੁਸੀਂ ਉਸ ਟਾਈਮ ਦੇ ਵਿੱਚ ਚੌਵੀ ਕਿਲੋ ਦੁੱਧ ਚਵਾਇਆ ਜਦੋਂ ਹਜੇ ਬਾਹਲਾ ਕਰੇਜ ਨਹੀਂ ਸੀਗਾ ਦੁੱਧ ਚਵਾਈ ਵਾਲੇ ਪਾਸੇ।
ਬਿਲਕੁਲ।
ਚੰਗੇ ਮਾਹਰ ਵੀਰ ਤਾਂ ਖੈਰ ਬਹੁਤ ਮੁਕਾਬਲਾ ਟਫ ਹੁੰਦਾ ਸੀ, ਪਰ ਆਮ ਘਰਾਂ 'ਚ ਮੱਝਾਂ ਘੱਟ ਦੁੱਧ ਵਾਲੀਆਂ ਸੀ।
ਹਾਂਜੀ, ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਫਿਰ ਧਿਆਨ ਘਟ ਗਿਆ ਬਰੀਡ ਵਾਲੇ ਪਾਸੇ।
ਬਸ ਜੀ, ਅਸੀਂ ਉਹਦੇ ਕਹਿਣ ਤੋਂ ਫਿਰ ਖੇਤੀਬਾੜੀ ਵਾਲੇ ਪਾਸੇ ਹੋ ਗਏ ਤੇ ਫਿਰ ਕੁਝ ਜਾਂਦੇ ਵੀ ਰਹੇ ਆ, ਪਰ ਓਨਾ ਨਹੀਂ ਹੈਗਾ ਉਹ ਜਾਣੀ ਮੱਝ ਦੇ ਵਿੱਚ ਸਾਡੇ ਗੁਣ ਬਹੁਤ ਸੀਗੇ ਜਿੰਨੇ ਵੀ ਕਹਿ ਸਕੀਏ।
ਅੱਛਾ, ਠੀਕ ਹੈ। ਅੱਛਾ, ਉਸ ਉਸ ਮੱਝ ਤੋਂ ਫਿਰ ਇੱਕ ਇਹ ਝੋਟੀ ਜਿਹੜੀ ਤੁਹਾਡੇ ਕੋਲ ਆ ਇਹ ਪੈਦਾ ਹੋਈ।
ਹਾਂਜੀ ਹਾਂਜੀ, ਇਹ ਵੈ- ਪੈਦਾ ਹੋਈ ਜੀ। ਉਸ ਤੋਂ ਬਾਅਦ ਇਹਦੇ ਦੋ ਕੱਟੇ ਵੀ ਸੀਗੇ ਸਾਡੇ ਕੋਲੇ, ਉਹ ਵੀ ਹਰਿਆਣੇ 'ਚ ਦਿੱਤੇ ਤੇ ਅਸੀਂ ਗਵਰਨਮੈਂਟ ਨੂੰ ਵੀ ਦਿੱਤੇ।
ਅੱਛਾ, ਅੱਛਾ, ਉਸ ਮੱਝ ਦੇ ਕੱਟੇ ਗਵਰਨਮੈਂਟ ਨੂੰ ਵੀ ਦਿੱਤੇ, ਹਰਿਆਣੇ 'ਚ ਵੀ ਦਿੱਤੇ।
ਹਾਂਜੀ ਹਾਂਜੀ, ਹਰਿਆਣੇ 'ਚ ਵੀ ਦਿੱਤਾ ਜੀ।
ਠੀਕ ਹੈ। ਜਿਹੜੀ ਅੱਜ ਇਹ ਝੋਟੀ ਆਪਾਂ ਹੁਣ ਵੇਚ ਰਹੇ ਹੋ, ਇਹ ਕਿੰਨਵਾਂ ਸੂਆ ਸੂਣ ਲੱਗੀ ਹੈ?
ਹਾਂਜੀ, ਇਹ ਹੁਣ ਦੂਸਰੇ ਸੂਏ ਸੂ ਰਹੀ ਹੈ ਜੀ ਇਸ ਟਾਈਮ, ਤੇ ਦੰਦੋਂ ਵੀ ਹਜੇ ਛਿੱਗੀ ਹੈ ਜੀ, ਅਜੇ ਦੋ ਹੀ ਕੰਨੀਆਂ ਖੜੀਆਂ ਨੇ ਜੀ ਇਹਦੀਆਂ ਹਲੇ।
ਠੀਕ ਹੈ, ਛੇ ਦੰਦ ਹੀ ਹੈ। ਠੀਕ ਹੈ, ਹਜੇ ਖੜੀਆਂ ਦੋਨੇ ਕਨੀਆਂ।
ਹਾਂਜੀ, ਖੜੀਆਂ ਨੇ ਜੀ ਦੋਨੇ ਕੰਨੀਆਂ।
ਅੱਛਾ, ਇਹਦਾ ਪਹਿਲਣ ਦਾ ਦੁੱਧ ਕਿੰਨਾ ਚੋਇਆ?
ਇਹਦਾ ਸੋਲਾਂ, ਸਾਢੇ ਸੋਲਾਂ, ਸਤਾਰਾਂ ਕਿਲੋ ਤੱਕ ਵੀ ਦੁੱਧ ਦਿੱਤਾ ਜੀ ਇਹਨੇ।
ਪਹਿਲਣ ਨਹੀਂ।
ਹਾਂਜੀ।
ਅੱਛਾ, ਆਮ ਤੌਰ ਤੇ ਆਪਣੇ ਪੰਜਾਬੀ ਕਹਿ ਦਿੰਦੇ ਆ ਵੀ ਪਹਿਲਣ ਮੱਝ ਦੁੱਧ ਵਾਸਤੇ ਨਾ ਖਰੀਦੋ, ਵੀ ਉਹ ਦੁੱਧ ਲੰਬਾ ਟਾਈਮ ਨਹੀਂ ਪਿਆਉਂਦੀ।
ਨਹੀਂ ਜੀ, ਆਪਣੇ ਕੋਲੇ ਸਾਰੀਆਂ ਹੀ ਪਹਿਲਣਾਂ ਨੇ ਇਸ ਟਾਈਮ। ਆਪਣੇ ਕੋਲੇ ਆ ਪੰਜ ਹੀ ਖੜੀਆਂ ਨੇ, ਪਹਿਲਣਾਂ ਹੀ ਖੜੀਆਂ ਨੇ ਜਿੰਨੀਆਂ ਵੀ ਖੜੀਆਂ।
ਅੱਛਾ ਅੱਛਾ, ਇਹਨੇ ਕਿੰਨਾ ਕੁ ਚਿਰ ਦੁੱਧ ਪਿਆ ਗੱਭਣ ਹੋ ਕੇ?
ਬਹੁਤ ਲੰਬਾ ਦਿੱਤਾ ਜੀ ਦੁੱਧ ਸਾਡੇ ਕੋਲੇ।
ਠੀਕ ਹੈ,
ਹਾਂਜੀ, ਤਕਰੀਬਨ ਅਸੀਂ ਦੋ ਮਹੀਨੇ ਤੋਂ ਉੱਤੇ ਪੰਜ ਸੱਤ ਦਿਨ ਹੋਏ ਹੋਣਗੇ ਜਦੋਂ ਇਹਨੂੰ ਛੱਡਿਆ ਸੀ ਪੂਰਾ ਹੈ ਨਾ, ਦੁੱਧੋਂ ਹਟਦੀ ਨਹੀਂ ਸੀ ਕਿਸੇ ਹਾਲ ਵੀ।
ਆਪ ਹੀ ਆਪ ਹੀ ਛੱਡੀ ਹੈ।
ਹਾਂਜੀ, ਆਪ ਹੀ ਛੱਡੀ ਅਸੀਂ।
ਠੀਕ ਹੈ, ਹੁਣ ਕਿੰਨੇ ਕੁ ਦਿਨ ਲੈ ਜੂ ਸੂਣ ਚ?
ਹੁਣ ਇਹ ਤਕਰੀਬਨ ਦੇਖੋ ਹਾਜ਼ਰ ਹੈਗੀ ਆ ਜੀ।
ਠੀਕ ਹੈ,
ਹਾਂਜੀ, ਕਿੰਨਾ ਟਾਈਮ ਕੱਟਦੀ ਆ।
ਰੇਟ ਇਹਦਾ ਆਪਾਂ ਕੀ ਰੱਖਾਂਗੇ?
ਹਾਂਜੀ, ਅਸੀਂ ਮੋਬਾਈਲ ਤੇ ਹੀ ਦੱਸਾਂਗੇ ਜੀ।
ਫੋਨ ਜਿਹੜਾ ਵੀਰ ਕਰੂਗਾ ਉਹਨੂੰ ਆਪਾਂ ਰੇਟ ਦੱਸ ਦਿਆਂਗੇ।
ਹਾਂਜੀ ਹਾਂਜੀ, ਉਹਦੇ ਨਾਲ ਉਹਦੇ ਨਾਲ ਸੰਪਰਕ ਕਰ ਲਾਂ।
ਜਿਹੜਾ ਸੀਮਨ ਇਹਦੇ ਹੁਣ ਲੱਗਾ, ਕੁਛ ਹੈ ਧਿਆਨ ਚ ਕਿਹੜਾ ਲੱਗਾ?
ਇਹ ਹੁਣ ਵੀ ਹਰਿਆਣੇ ਦਾ ਹੀ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ।
ਹਾਂਜੀ
ਸੋ ਦੋਸਤੋ, ਇਹ ਝੋਟੀ ਦੂਜਾ ਸੂਆ ਸੂੰਦੀ ਹੈ ਤੇ ਛੇ ਦੰਦ ਹੈ। ਪਹਿਲੇ ਸੂਏ ਦਾ ਦੁੱਧ ਸੋਲਾਂ, ਸਾਢੇ ਸੋਲਾਂ, ਸਤਾਰਾਂ ਕਿਲੋ ਤੱਕ ਇਹਨੇ ਦਿੱਤਾ। ਵੈਸੇ ਗੱਲਾਂ ਕਰਦੇ ਸੀ ਵੀ ਇਹ ਝੋਟੀ ਇੰਨੇ ਕੁ ਚੰਗੇ ਸੁਭਾਅ ਦੀ ਹੈ ਵੀ ਇਹਨੇ, ਅੰਕਲ ਦੱਸਦੇ ਸੀ ਵੀ ਦੁੱਧ ਜਿਹੜਾ ਇਹਨੂੰ ਡਰਾਈ ਕੀਤਾ ਗਾਵਾਂ ਵਾਂਗੂ, ਦੋ ਮਹੀਨੇ ਤੇ ਪੰਜ ਸੱਤ ਦਿਨ ਉੱਤੇ ਇਹਨੂੰ ਡਰਾਈ ਟਾਈਮ ਮਿਲ ਗਿਆ। ਇੰਨਾ ਟਾਈਮ ਜ਼ਰੂਰੀ ਹੁੰਦਾ। ਸਿੰਗ ਨਾਲ ਹੀ ਮੁੜਿਆ ਹੋਇਆ ਦੋਸਤੋ, ਬਿਲਕੁਲ ਹੀ ਕੁੰਡਾ ਸਿੰਗ, ਕੋਈ ਸਿੰਗ ਇਹਦਾ ਬਣਾਇਆ ਨਹੀਂਗਾ।
ਹਾਂਜੀ,
ਨੈਚੁਰਲੀ ਜਿਹੜਾ ਸਿੰਗ ਹੁੰਦਾ ਉਸੇ ਤਰ੍ਹਾਂ ਤੁਹਾਨੂੰ ਉੱਤੇ ਕੱਟ ਜਿਹੜੇ ਉਹ ਦਿਸਦੇ ਹੋਣਗੇ, ਉਸੇ ਤਰ੍ਹਾਂ ਦਾ ਸਿੰਗ ਹੈ। ਅੱਛਾ, ਇਹ ਝੋਟੀ ਫਿਰ ਨਹੀਂ ਕਿਸੇ ਮੁਕਾਬਲੇ 'ਚ ਪਾਈ ਜੀ, ਉਦੋਂ ਬਾਅਦ 'ਚ ਨਹੀਂ ਸਬੱਬ ਬਣਿਆ ਹੈ।
ਨਹੀਂ ਜੀ, ਲੈ ਕੇ ਨਹੀਂ ਗਿਆ ਕਿਤੇ ਵੀ।
ਠੀਕ ਹੈ। ਅੱਛਾ, ਤੋਰਿਓ ਵੀਰੇ ਨੂੰ, ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ,
ਸੋ ਦੋਸਤੋ, ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਉਣਾ ਹੈ। ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਵੈਸੇ ਇਹਦਾ ਢਾਂਚਾ ਦੱਸਦਾ ਦੋਸਤੋ, ਤੁਸੀਂ ਮੱਝਾਂ ਬਹੁਤ ਵੇਖਦੇ ਹੋਵੋਗੇ, ਅਲੱਗ ਦਿਸੂਗੀ ਇਹਦੀ ਬਣਤਰ, ਕਿਉਂਕਿ ਇਹਦੀ ਮਾਂ ਨੇ ਬੜੇ ਮੇਲੇ ਜਿੱਤ ਕੇ ਦਿੱਤੇ ਐ। ਚੌਵੀ ਕਿਲੋ, ਸਾਢੇ ਚੌਵੀ ਕਿਲੋ ਵਾਂਗੂ ਦੁੱਧ ਮੇਲੇ ਦਾ ਰਿਕਾਰਡ ਪੀਡੀਐਫ ਦਾ ਉਸ ਮੱਝ ਦਾ, ਉਹਦੀ ਇਹ ਧੀ ਹੈ। ਦੁੱਧ ਸੋਲਾਂ ਕਿਲੋ ਤੋਂ ਬਾਹਰ ਪਹਿਲੇ ਸੂਏ, ਦੂਜਾ ਸੂਆ ਛੇ ਦੰਦ ਸੂਣ ਲੱਗੀ ਹੈ।
ਬਸ ਬਸ,
ਕਿੰਨਾ ਦੁੱਧ ਦੇ ਦੂ ਉਹ ਤੁਹਾਡੀ ਸਮਝ ਹੈ, ਪਰ ਬਣਤਰ ਬੜੀ ਚੰਗੀ ਹੈ ਮੱਝ ਦੀ, ਸੋਹਣੇ ਕੱਦ ਕਾਠ ਦੀ ਹੈ, ਹਵਾਨਾ ਗਾਵਾਂ ਵਾਂਗੂ। ਅੱਗੇ ਲਈ ਆਇਓ ਹੋਰ। ਸੋ ਦੋ ਹਜ਼ਾਰ ਅੱਠ ਚ ਦੋਸਤੋ ਬਾਈ ਜੀ ਨਾਲ ਹੈਗੇ ਆ, ਦੱਸ ਰਹੇ ਆ ਵੀ ਦੋ ਹਜ਼ਾਰ ਅੱਠ ਦੇ ਵਿੱਚ ਚੌਵੀ ਕਿਲੋ ਦੁੱਧ ਉਸ ਮੱਝ ਨੇ ਦਿੱਤਾ। ਇਹ ਧਿਆਨ ਚ ਰੱਖ ਲਿਓ, ਉਸ ਮੇਲੇ ਦੇ ਵਿੱਚ ਉਦੋਂ ਸ਼ਾਇਦ ਵੀਡੀਓ ਦਾ ਬਹੁਤਾ ਟ੍ਰੈਂਡ ਨਹੀਂ ਸੀਗਾ, ਤਾਂ ਹੋ ਸਕਦਾ ਤੁਹਾਨੂੰ ਵੀਡੀਓ ਨਾ ਮਿਲੇ। ਲਿਆਇਓ ਵਾਪਸੀ, ਸੀਲ ਸ਼ਰੀਫ ਮੱਝ ਦਾ ਆਈਡੀਆ ਲਾਇਓ ਦੋਸਤੋ, ਜਿਹੜਾ ਦੁੱਧ ਕਿਹਾ ਵੀ ਲੰਬਾ ਟਾਈਮ ਪਿਆ ਆ, ਜਿੱਧਰ ਨੂੰ ਮਰਜ਼ੀ ਖੋਲ ਕੇ ਤੋਰ ਲਓ, ਹਾਲਾਂਕਿ ਪਸ਼ੂਆਂ ਚੋਂ ਪਸ਼ੂ ਜਿਹੜਾ ਥੋੜਾ ਔਖਾ ਤੁਰਦਾ ਹੁੰਦਾ।
ਆ ਜਾਓ ਆ ਜਾਓ।
ਚੰਗੀ ਝੋਟੀ ਦੋਸਤੋ ਤੁਹਾਨੂੰ ਦਿਖਾ ਰਿਹਾ, ਜਰੂਰ ਆ ਕੇ ਦੇਖਿਓ ਜੇ ਕੋਈ ਵੀਰ ਪੇਮੈਂਟ ਇਨਵੈਸਟ ਕਰ ਸਕਦਾ। ਤੁਹਾਨੂੰ ਇੱਕ ਪੁਰਾਣੇ ਬਰੀਡਰ ਵੀਰ ਨਾਲ ਮਿਲਾਇਆ ਜਿਨ੍ਹਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਸਾਢੇ ਚੌਵੀ ਕਿਲੋ ਦੁੱਧ ਮੇਲਾ ਜਿਹੜਾ ਉਹ ਜਿੱਤ ਲਿਆ ਸੀ ਤਲਾ ਕੇ। ਸੋ ਇਸ ਝੋਟੀ ਦੀ ਉਹ ਮਾਂ ਸੀਗੀ ਜਿਹੜੀ ਮੱਝ ਜਿੱਤੀ ਹੈ। ਜਾਂ ਕਿਹੜਾ ਹੋਰ ਕਢਾ ਲਾਂਗੇ ਆਪਾਂ। ਤੁਸੀਂ ਫੇਰ ਮੋੜ ਲਿਓ ਜੀ ਇੱਕ ਵਾਰ ਇਹਨੂੰ।
ਸੋ ਉਸ ਮੱਝ ਦੇ ਕੱਟੇ ਦੋ ਹਰਿਆਣੇ 'ਚ ਵੀ ਗਏ, ਗਵਰਨਮੈਂਟ ਨੂੰ ਵੀ ਅੰਕਲ ਜੀ ਹੋਰੀ ਦੱਸਦੇ ਆ ਵੀ ਅਸੀਂ ਸੇਲ ਕੀਤੇ, ਤੇ ਜਿਨ੍ਹਾਂ ਚੋਂ ਇੱਕ ਹੀਰਾ ਕਰਮ ਵਾਲੀ ਇਹਨਾਂ ਕੋਲ ਵੀ ਦੇ ਕੇ ਗਈ, ਜਿਹੜਾ ਹੁਣ ਕਿਸੇ ਹੋਰ ਘਰ ਦਾ ਸ਼ਿੰਗਾਰ ਬਣੂਗਾ, ਪਰ ਮੱਝ ਬੜੀ ਚੰਗੀ ਹੈ। ਜੋ ਢਾਂਚਾ ਬਣਤਰ ਹੁੰਦੀ ਹੈ ਦੋਸਤੋ, ਹਰੇਕ ਐਂਗਲ ਤੋਂ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੁੰਦੇ ਆ। ਪੂਰੇ ਕੈਮਰੇ ਦੇ ਵਿੱਚ ਫੁੱਲ ਫਰੇਮ ਆ ਰਿਹਾ। ਲਿਆਓ ਜੀ, ਕਿਤੋਂ ਵੀ ਕਿਸੇ ਪਾਸਿਓਂ ਕੁਝ ਵੀ ਲੁਕਾਉਣ ਦੀ ਕੋਸ਼ਿਸ਼ ਨਾ ਕਦੇ ਕੀਤੀ ਹੈ ਤੇ ਨਾ ਕਰਾਂਗੇ।
ਆਪ ਤੋਂ
ਬਾਕੀ ਫਿਰ ਵੀ ਪਾਸ ਆ ਕੇ ਕਰ ਲਓ। ਹਾਈਟ ਫੁੱਲ ਹੈ, ਲੰਬਾਈ ਫੁੱਲ ਹੈ, ਪੂਰੀ ਵੱਡੀ ਝੋਟੀ ਤੁਹਾਨੂੰ ਦਿਖਾ ਰਿਹਾ, ਦੂਜਾ ਸੂਆ ਸੂ ਰਹੀ ਹੈ।
ਹਜੇ ਖੜੀ ਹੈ।
ਸੋ ਕੰਨੀਆਂ ਮੈਂ ਪਹਿਲਾਂ ਹੀ ਦੱਸਤਾ ਸੀ, ਅੰਕਲ ਜੀ ਹੋਰਾਂ ਨੇ ਵੀ ਦੱਸਿਆ ਵੀ ਇਹਦੀਆਂ ਖੜੀਆਂ ਹੈ। ਇਹ ਛੇ ਦੰਦ ਝੋਟੀ ਹੈ, ਦੂਜਾ ਸੂਆ ਸੂ ਰਹੀ ਹੈ, ਹਜੇ ਜਵਾਨ ਹੋਊਗੀ, ਨੇੜ ਹੈ, ਪਰ ਹਜੇ ਹੋਰ ਵਿਕਾਸ ਕਰੂਗੀ। ਬੰਦ ਹੋ ਜੀ। ਸਾਰੀਆਂ ਹੀ ਝੋਟੀਆਂ ਦੱਸੋ ਜਿਹੜੀਆਂ ਘਰੇ ਆ ਨਾ, ਉਹ ਸਾਰੀਆਂ ਹੀ ਪਹਿਲਣ ਇਹਨਾਂ ਕੋਲ ਰੱਖੀਆਂ ਹੋਈਆਂ। ਇੱਕ ਮੱਝ ਆ ਦੋ ਥਣੀ, ਸ਼ਾਇਦ ਉਹ ਵੱਡੀ ਮੱਝ ਹੈ, ਬਾਕੀ ਸਾਰੀਆਂ ਪਹਿਲਣ। ਤੇ ਇਹ ਗਾਵਾਂ ਵਾਂਗੂ ਇਹਨੇ ਦੁੱਧ ਦਿੱਤਾ ਲੰਬਾ ਟਾਈਮ, ਮਤਲਬ ਆਪ ਛੱਡੀ ਹੈ। ਅਗਾੜੀ ਬੜੀ ਚੰਗੀ ਦਿਸਦੀ ਹੈ ਦੋਸਤੋ, ਇੱਥੋਂ ਹੀ ਪਤਾ ਲੱਗਣਾ ਹੈ ਵੀ ਮੱਝ ਦੁੱਧ ਕਿੰਨਾ ਕੁ ਦੇ ਸਕਦੀ ਹੈ। ਖਾਣ ਪੀਣ ਦੀ ਖੁੱਲੀ ਆ, ਕੁੱਖ ਫੁੱਲ ਕੱਢੀ ਵੀ, ਹਾਲਾਂਕਿ ਸੂਣ ਦੇ ਨੇੜੇ ਹੈ, ਫਿਰ ਵੀ ਤੁਸੀਂ ਦੇਖੋ। ਸੋ ਇਹ ਝੋਟੀਆਂ ਦੂਜੀਆਂ ਵੀ ਦੇਖ ਲਓ, ਤੁਹਾਨੂੰ ਇਹ ਨਾ ਲੱਗੇ ਵੀ ਵੈਸੇ ਨਾ ਕਹਤਾ ਹੋਵੇ, ਸਾਰੀਆਂ ਦੀ ਬਣਤਰ ਬਹੁਤ ਸੋਹਣੀ, ਥਣ ਹਵਾਨੇ ਵਾਲੇ ਪੱਖ ਤੋਂ ਵੀ ਤੁਸੀਂ ਇਹ ਝੋਟੀਆਂ ਦੇਖ ਸਕਦੇ ਹੋ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ ਤੇ ਦੂਜੀਆਂ ਝੋਟੀਆਂ ਚੋਈਆਂ ਹੋਈਆਂ, ਇਹ ਧਿਆਨ ਚ ਰੱਖ ਲਿਓ ਕਿਉਂਕਿ ਦਿਨ ਛਿਪਿਆ ਹੋਇਆ। ਦੇਖੋ ਇਹਨਾਂ ਮੱਝਾਂ ਨੂੰ ਤੁਸੀਂ ਜਿਹੜੀਆਂ ਇਹਨਾਂ ਦੀਆਂ ਘਰੇ ਰੱਖੀਆਂ। ਤੋ ਪਾਸੇ ਨੂੰ ਜਾਊਗੀ ਝੋਟੀ, ਦੇਖ ਲਓ ਇਹਦਾ ਵੀ ਹਵਾਨਾ ਤੁਸੀਂ। ਸਾਰੇ ਹੀ ਪਸ਼ੂ ਚੰਗੇ। ਇਹ ਸਾਰੀਆਂ ਘਰ ਦੀਆਂ ਹੀ ਹੈ ਜੀ, ਘਰ ਦਾ ਰਵਾ ਹੀ ਹੈ?
ਹਾਂਜੀ।
ਠੀਕ ਹੈ। ਸੋ ਇਹ ਸਾਰੀਆਂ ਘਰ ਦੀਆਂ ਮੱਝਾਂ ਦੱਸੋ, ਘਰ ਦਾ ਰਵਾ ਇਹਨਾਂ ਦਾ। ਖੇਤੀਬਾੜੀ ਮੇਨ ਹੈ ਇਸ ਟਾਈਮ ਤੇ ਪਸ਼ੂ ਪਾਲਣ ਜਿਹੜਾ ਉਹ ਸੈਕੰਡਰੀ ਆ, ਦੂਜੇ ਨੰਬਰ ਤੇ ਹੈ। ਪਰ ਅੱਜ ਵੀ ਇਹ ਇੱਕ ਇਦਾਂ ਦੀ ਝੋਟੀ ਇਹਨਾਂ ਕੋਲ ਖੜੀ ਹੈ ਵੀ ਜੇ ਚਾਹਣ ਤਾਂ ਇਸੇ ਤੋਂ ਭਾਵੇਂ ਦੁਬਾਰਾ ਫੇਰ ਮੇਲੇ ਜਿੱਤਣੇ ਸ਼ੁਰੂ ਕਰ ਦੇਣ, ਇਦਾਂ ਦੀ ਇਹਦੀ ਬਣਤਰ ਦਿਸਦੀ ਹੈ। ਸੋ ਤੁਹਾਨੂੰ ਜਿਹਨੂੰ ਪਸੰਦ ਆਉਂਦੀ ਝੋਟੀ ਤਾਂ ਕੰਟੈਕਟ ਕਰ ਲਿਓ ਜੀ, ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ।